ਅੰਚ ਦਸੀ ਦੇ ਚ ਮੈਂ ਇੱਕ ਗਾਥਾ ਪੜ੍ਹੀ ਸੀ ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਆ ਸੀ ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ ਬਕਸਾ ਦਿੱਤਾ ਲੋਹੇ ਦਾ ਔਰ ਉਹਨੂੰ ਤਿੰਨ ਤਾਲੇ ਲਗੇ ਚਾਬੀਆਂ ਵੀ ਦਿੱਤੀਆਂ ਦੇਖ ਕੇ ਮੇਰੇ ਬੱਚਿਓ ਇਹਨੂੰ ਸੰਭਾਲ ਕੇ ਰੱਖਣਾ ਮੇਰੇ ਜੀਵਨ ਭਰ ਦੀ ਮਿਹਨਤ ਹੈ ਮੇਰੇ ਜੀਵਨ ਭਰ ਦੀ ਤਪੱਸਿਆ ਹੈ ਮੇਰੇ ਜੀਵਨ ਭਰ ਦਾ ਹੌਨ ਪਸੀਨਾ ਹੈ ਇਹਨੂੰ ਸੰਭਾਲ ਕੇ ਰੱਖਣਾ ਬੱਚਿਆਂ ਨੇ ਸੁਣ ਲਿਆ ਪਿਤਾ ਇਹ ਜ ਕਹਿੰਦਾ ਹੈ ਔਰ ਪਿਤਾ ਦੀ ਇੱਜ਼ਤ ਹੀ ਉਹ ਕੀਮਤੀ ਨਿਸ਼ਾਨੀ ਹੈ ਬਚਿਆ ਨੇ ਕਈ ਕੀਤਾ ਉਸ ਬਕਸ਼ੇ ਨੂੰ ਤੱਕੇ ਪਹੁੰਚਤੇ ਰੱਖੇ ਬੜੇ ਸੋਹਣੇ ਸੋਹਣੇ ਰੋਮਾਲੇ ਉੱਪਰ ਪਾਏ ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ ਰੋਜ਼ ਮੱਥਾ ਵੀ ਟੇਕਦੇ ਨੇ ਪਿਉ ਦਾ ਰੂਪ ਜਾਣ ਕੇ ਪਿਤਾ ਦੀ ਦੇਨ ਸਮੇਂ ਦੀ ਗਰਦਿਸ਼ ਵਕਤ ਦੀ ਗਰਦਿਸ਼ ਮਫਲਸ ਹੋ ਗਏ ਗਰੀਬ ਹੋ ਗਏ ਵਪਾਰ ਵਿੱਚ ਐਸੇ ਘਾਟੇ ਪੈ ਗਏ ਕੋਲ ਕੁਝ ਵੀ ਨਾ ਰਿਹਾ ਹਾਲਾਤ ਐਸੇ ਆ ਗਏ ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ ਅੱਜ ਇੱਕ ਸੰਤ ਆਇਆ ਉਹਨੇ ਦਵਾਰ ਤੇ دستਕ ਦਿੱਤੀ ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ ਉਹ ਦੋਵੇਂ ਕਹਿ ਲਗੇ ਸੰਤ ਜੀ ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ ਫੜੇ ਖੱਪਰ ਦੇਚ ਕੀ ਪਾਈਏ ਥਾਨੋ ਕੀ ਦੇਈਏ ਫਕੀਰ ਕਹਿਣ ਲਗਾ ਮੈਂ ਇਸ ਖੱਪਰ ਦੇਚ ਕੋਈ ਥਾਨੋ ਦੇਣ ਵਾਸਤੇ ਆਇਆ ਅਬ ਦੀ ਗੈਤਲੀ ਅਰਜ਼ ਕਰਾਂ ਕਈਆਂ ਦਾ ਦੇਣਾ ਵੀ ਖੋਣਾ ਆਉਂਦਾ ਹੈ ਕਈਆਂ ਦਾ ਦੇਣਾ ਦੇਣਾ ਨਹੀਂ ਹੁੰਦਾ ਲੈਣਾ ਹੁੰਦਾ ਹੈ। ਕਈਆਂ ਦਾ ਲੈਣਾ ਲੈਣਾ ਨਹੀਂ ਹੁੰਦਾ ਦੇਣਾ ਹੁੰਦਾ। ਅਗਲੇ ਨੂੰ ਝੋਟ ਕਰਨੀ ਹੋਵੇ ਹੱਸ ਕੇ ਵੀ ਝੋਟ ਕੀਤੀ ਜਾ ਸਕਦੀ ਹੈ ਰੋਕ ਕੇ ਵੀ ਝੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰਨਾ ਹੋਵੇ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ। ਗੱਲ ਸਾਰੀ ਨੀਅਤ ਦੀ ਹੁੰਦੀ ਹੈ। ਭਾਵਨਾ ਦੇ ਆਉਂਦੀ ਹੈ। ਉਹ ਸੰਤ ਕਹਿਣ ਲੱਗਾ ਮੈਂ ਕੁਝ ਦੇਣ ਆਇਆ। ਦੋਵੇਂ ਕਹਿ ਲਗੇ ਸੰਤ ਜੀ ਤੁਹਾਡੇ ਖੱਪਰ ਉਦੇ ਚ ਕੁਝ ਦਿਖਾਈ ਤੇ ਦੇਂਦਾ ਨਹੀਂ। ਕੀ ਹੈ? ਸੰਦੇਸ਼ਾ ਹੈ, ਸੰਦੇਸ਼ਾ ਦੇਣ ਆਇਆ। ਕੀ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ ਹਾਂ ਦਿੱਤਾ ਹੈ। ਅਸੀਂ ਸਜਾ ਕੇ ਰੱਖਿਆ ਹੈ। ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਤੋਪਦੀਪ ਕਰਦੇ ਹਾਂ ਪਿਤਾ ਦੀ ਨਿਸ਼ਾਨੀ। ਕਦੀ ਖੋਲੇਓ ਸਨ ਕੋਲੇ ਗੋਲੇ ਆਦਨੇ ਬਸ ਮੈਂ ਤੁਹਾਨੂੰ ਇਹੀ ਸੰਦੇਸ਼ ਦੇਣ ਆਇਆ ਅੱਜ ਖੋਲ ਕੇ ਦੇਖ ਲੈਣਾ ਚਾਬੀਆਂ ਕੋਲ ਸੰ ਖੋਲਿਆ ਸਾਰਾ ਬਕਸਾ ਸੋਨੇ ਦੀਆਂ ਮੋਰਾ ਨਾਲ ਪਰਿਆ ਹੋਇਆ ਇਤਲਾ ਧਨ ਹੁੰਦੇ ਆਇਆ ਮੁਫਲਸੀ ਦੇ ਦਿਨ ਵਰੀ ਵੀ ਦੇ ਦਿਨ ਨਾ ਹਨ ਨਹੋਂਦੇ ਆਇਆ ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ ਖਜ਼ਾਨਾ ਹੂੰ ਛੁਪਾਇਆ ਮੁਝ ਕੋ ਮੁਸਤਹਕਾ ਦੇ ਸਹਰਾ ਨੇ ਕਿਸੇ ਕੋ ਕਿਆ ਖਬਰ ਹੈ ਕੌਨ ਹੂੰ ਮੈਂ ਕਿਸ ਕੀ ਦੌਲਤ ਹਾਂ ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ ਪਰ ਰੇਤ ਦੇ ਵਿੱਚ ਦਫਨਾ ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋ ਗਏ ਕੋਈ ਖੋਲੇ ਤੇ ਖੇਡ ਜੋ ਹੈ ਬਣੇ ਸਮਰਜ ਕਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ ਨਾਮ ਦਾ ਖਜ਼ਾਨਾ ਨੇ दैਵੀ ਗੁਣਾ ਦਾ ਖਜ਼ਾਨਾ ਹੈ ਅੰਮ੍ਰਿਤ ਦਾ ਸਾਗਰ ਹੈ ਸੁੱਖਾਂ ਦਾ ਸਾਗਰ ਹੈ ਖੋਲਣਾ ਪਵੇਗਾ ਬਸ ਇਹੋ ਦਾ ਦੇਖਾ ਖੋਲ ਡਿਟਾ ਖਜ਼ਾਨਾ ਇਹ ਪਿਤਾ ਗੁਰੂ ਨਾਨਕ ਦੇ ਦਾਦਾ ਅਕਾਲ ਪੁਰਖ ਉਹਦਾ ਖਜ਼ਾਨਾ ਸਾਨੂੰ ਦਿੱਤਾ ਬੜੀ ਅਗਮਈ ਸੌਗਾਤ ਹੈ ਇਹ ਦੇ ਵਿੱਚ ਬਸ਼ਰਤੇ ਕੋਈ ਖੋਲੇ ਨੁਕਤਾ ਜੋ ਗੁਰੂਵਰਨ ਸਾਹਿਬ ਨੇ ਕੀਮਤੀ ਬਿਆਨ ਕੀਤਾ ਉਹ ਮੈਂ ਅਰਜ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਹੈ ਉਹ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਉਹ ਸ਼ਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ ਇਨੋ ਗੁਰੂ ਨਾਨਕ ਇੰਜ ਬਿਆਨ ਕਰਦੇ ਨਾਮਕਲੀ ਮੱਲਾ ਪਹਿਲਾ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਐ ਬ੍ਰਹਮ ਗਿਆਨੀਆਂ ਇਹਨੂੰ ਵੀ ਸਮਝੋ ਹਰ ਪੁਰਸ਼ ਦੇ ਅੰਦਰ ਨਾਰੀ ਹੈ ਹਰ ਨਾਰੀ ਦੇ ਅੰਦਰ ਪੁਰਸ਼ ਮਾਂ ਬਾਪ ਤੋਂ ਸਰੀਰ ਆਇਆ ਦੋਹਾਂ ਦੀ ਅੰਸ਼ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਇਹਦੇ 'ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਧੂਰੀ ਹੈ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਬਿਲਕੁਲ ਜਨਚਕ ਮਾਤ ਇਸਤਰੀ ਇਸ ਵਾਸੇ ਇਸਤਰੀ ਦਿਖਾਈ ਦੇ ਰਹੀ ਹੈ ਇਹਦੇ 'ਚ ਮਾਂ ਦੀ ਅੰਸ਼ ਪੂਰੀ ਹੈ ਪਿਤਾ ਦੀ ਅਧੂਰੀ ਹੈ ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ ਪੁਰਸ਼ ਦੇ ਅੰਦਰ ਇਸਤਰੀ ਅਧੂਰੀ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੀ ਇਹ ਜੋ ਅਧੂਰਾਪਣ ਹੈ ਸੰਪੂਰਨ ਹੋਣਾ ਚਾਹੁੰਦਾ ਹੈ ਇਸ ਵਾਸੇ ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਹੈ ਪੁਰਸ਼ ਤੇ ਹੋ ਹੈ ਇਸਤਰੀ ਦੀ ਕشش ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕشش ਨਹੀਂ ਹੈ ਬਲਕਿ ਇਸਤਰੀ ਦੇ ਵੀ ਕਈ ਵਾਰ ਨਿਕਟ ਵਰਤੀ ਇਸਤਰੀਆਂ ਨਾਲ ਇਰਖਾ ਹੁੰਦੀ ਹੈ ਇਸਤਰੀ ਦੇ ਅੰਦਰ ਪੁਰਸ਼ ਦੀ ਕشش ਇਸ ਤ੍ਰੀਤ ਉਹ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਕੀਮਤੀ ਕਹੀ ਹੈ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤਿ ਭਾਈ ਬਾਲਕਨਿਆ ਛੋਟੀ ਜਈ ਕਨਿਆ ਪਿਓ ਦੇ ਹਲੇ ਦੋਲੇ ਕੋ ਮਦੀਏ ਪ੍ਰਕਰਮਾ ਕਰਦੀਏ ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਏ ਖੁੜ ਖਿੜ ਜਾਂਦੀ ਏ ਮਾਂ ਦੀ ਇਤਨੀ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਤੇ ਹੈ ਇਹ ਪਿਓ ਨੂੰ ਵੇਖ ਕੇ ਖੁਸ਼ ਹੁੰਦੀ ਕਸ਼ਿਸ਼ ਪਿਤਾ ਦੀ ਔਰ ਯਕੀਨ ਜਾਣੋ ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਦੀ ਹੈ ਮਾਂ ਦੀ ਹੈ ਮੈਨੂੰ ਬੈਕਰਸਫੀਲ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲਦੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਦੇ 90 ਫੀਸਦੀ ਸਰਾ ਹੋਇਆ ਹੈ ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ ਪੁੱਤਰ ਮਾਂ ਨੂੰ ਚੁਣਦੇ ਬਿਲਕੁਲ ਵਿਪਰੀਤ ਜਾਂਦੀ ਗੱਲ ਉਲਟੀ ਈ ਗੱਲ ਹੋ ਜਾਂਦੀ ਹੈ ਇਹ ਪੇਪਰਾਂ 'ਚ ਵੀ ਆਇਆ ਕਿ ਖਰੀਬਨ ਖਰੀਬਨ ਕੈਲੀਫੋਰਨੀਆ ਦੇ 87 ਫੀਸਦੀ ਸ਼ਾਦੀਆਂ ਤੇ ਤਲਾਕ ਹੋ ਜਾਂਦੀਆਂ ਨਹੀਂ ਨਿਭਦੀਆਂ ਟੁੱਟ ਜਾਂਦੀਆਂ ਮਹਾਰਾਜ ਐਸਾ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਝੋ ਬ੍ਰह्म ਗਿਆਨੇ ਮਾਂ-ਬਾਪ ਤੋਂ ਸਰੀਰ ਆਇਆ ਹੈ ਮਾਂ-ਬਾਪ ਦੇ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਮਨ ਦੇ ਵਿੱਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਆਉਂਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਆਉਂਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਕਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਹੈ ਇਹਦੇ ਚੱਲਣ ਦੀ ਤੋਕੀਕ ਨਹੀਂ ਹੁੰਦੀ ਬੜੇ ਬੜੇ ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ aur ਗਿਆਨ ਤੋਂ ਬਿਨਾ ਭਾਵਨਾ ਸਰਦਾ ਅੰਧੀਏ ਬਟਕੇਗੇ ਬਟਕੇਗੇ ਜਦ ਮੈਂ ਹਾਈ ਸਕੂਲ ਵਿੱਚ ਪੜਦਾ ਸੀ ਇੱਕ ਕਹਾਣੀ ਉਹਨੂੰ ਮਦਾਲਾ ਕੁਦਰਤਨਾਮੇ ਕਿਤਾਬ ਜੋ ਹੈ ਪੜਾਈ ਜਾਂਦੀ ਸੀ ਉਸ ਜ਼ਮਾਨੇ ਚ ਉਹ ਦੇਖੀ ਅਜੇ ਤੱਕ ਮੈਨੂੰ ਯਾਦ ਹੈ ਪਿੰਡ ਨੂੰ ਅਗਲਗੀ ਬੜੀ ਜ਼ੋਰ ਦੀ ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਦੇ ਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਦੇ ਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸਿੱਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾਵਾਂਗਾ ਅਗ ਚੋ ਨਿਕਲ ਜਾ ਅਗ੍ਰੀਤੇ ਕਹਾਣੇ ਪਰ ਬਹੁਤ ਵੱਡੀ ਇਹ ਸਚਾਈ ਹੈ ਅੰਦਾ ਆਗੇ ਲੰਗੜਾ ਉਸ ਦੇ ਪਿੱਛੇ ਵੜ ਗਿਆ ਹੋ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅਗ ਚੋਨੇ ਕਲ ਗਏ ਕੰਲੇ ਸ਼ਰਦਾ ਵਢਕੇਗੇ ਪੇਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਢਕੇਗੇ ਵਢਕੇਗੇ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਹਦੇ ਕੋਲ ਦਪਹਿਰ ਹੀ ਕੋਈ ਨਹੀਂ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ ਹੁੰਦਾ ਦੋਹਾਂ ਦਾ ਸੁਮੇਲ ਚਾਹੀਦਾ ਹੈ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕੇ ਗਿਆਨ ਨੂੰ ਪੁਰਸ਼ ਕੇ ਨੇਜ ਭਗਤੀ ਸੇ ਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਔਰ ਗਿਆਨ ਨੂੰ ਰਾਹ ਆਖਿਆ ਗਿਆਨ ਰਾਹ ਜਬ ਸੇ ਜੇ ਉਹਨੂੰ ਪੁਰਸ਼ ਕੇ ਆ ਭਗਤੀ ਨੂੰ ਇਸ ਤਰੀਕੇ ਜਿੱਥੇ ਸਰੀਰ ਦੇ ਵਿੱਚ ਮਾਂ ਬਾਪ ਦੀ ਅਨਸਮਵੋਜੋਦ ਹੈ ਮਨ ਦੇ ਵਿੱਚ ਵੀ ਹੈ ਸਰੀਰ ਦੀ ਇਹ ਜਿਹੜੀ ਕਸ਼ਿਸ਼ ਹੈ ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰਕੇ ਬਾਹਰੋਂ ਇਸਤਰੀ ਲੈ ਆਇਆ ਇਸਤਰੀ ਬਾਹਰੋਂ ਪੁਰਸ਼ ਲੈ ਆਈਏ ਇਸਤਰੀ ਪੁਰਸ਼ ਦਾ ਸੰਜੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੀ ਨੇ ਮਿਲੇ ਪਾਵੇ ਬਾਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੂਰੀ ਹੈ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਬੇਜ਼ਾਰ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰह्म ਗਿਆਨੇ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਚ ਜੇ ਰਹਿਆ ਪਰਮਾਤਮਾ ਦੇ ਚ ਜੇ ਰਹਿਆ ਸ਼ਬਦ ਦੇ ਚ ਜੇ ਰਹਿਆ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾਦ ਭਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ ਉਹ ਨਾਦ ਘੜ ਘੜਦੇ ਚ ਹੈ ਉਹ ਪ੍ਰਕਾਸ਼ ਘੜ ਘੜਦੇ ਚ ਹੈ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚ ਪਾਣੀ ਦੇ ਚ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਪਰਮਾਤਮਾ ਦੇ ਚ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਰ ਹੈ ਅਸੀਂ ਇਸ ਵਾਸਤੇ ਕਹਿੰਦੇ ਆ ਗੁਰੂ ਦਵਾਰਾ ਗੁਰੂ ਤੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੋਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਹੁੰਦਾ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਚ ਆ ਗਏ ਆ ਇਸੇ ਸ਼ਬਦ ਦੇ ਅੰਦਰ ਪ੍ਰਵੇਸ਼ ਕਰਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹ ਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਘਰ ਦੇ ਚ ਜਾਓਗੇ ਉੱਡ ਕੇ ਜਾਓਗੇ ਪਹਿਲੇ ਤੇ ਦਰ ਤੇ ਜਾਓਗੇ ਪਹਿਲੇ ਗੁਰੂ ਕੋ ਲਾਣਾ ਪਏਗਾ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਏਗਾ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਨੇ ਦਰ ਘਰ ਕੀ ਸੋਝੀ ਨਾ ਹੈ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਪਤਾ ਹੈ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੈ ਪਰ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਚਾਣਨਾ ਹੋ ਜਾਏਗਾ ਘਰ ਦੇ ਚ ਪਹੁੰਚ ਜਾਵਾਂਗੇ ਪ੍ਰਕਾਸ਼ ਹੋ ਜਾਏਗਾ ਉਸੇ ਪ੍ਰਕਾਸ਼ ਦੇ ਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਣ ਹੈ ਔਰ ਮਨੁੱਖ ਸੰਪੂਰਨ ਹੋ ਜਾਂਦਾ ਉਹਨੂੰ ਪੂਰਨ ਪੁਰਖ ਕਹਿੰਦੇ ਨੇ ਜੋ ਪ੍ਰਕਾਸ਼ਮਈ ਹੋ ਜਾਏ ਤੋ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ। ਤੋ ਸ਼ਬਦ ਤੋਂ ਪਹਿਲੇ ਪਹਿਲ ਸੂਰਜ ਆਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ। ਤੇ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋਰਦੀ ਹੈ ਪ੍ਰਕਿਰਤੀ ਪ੍ਰਮਾਤਮਾ ਦਾ ਨਿਯਮ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਦੇ ਚ ਪ੍ਰਗਟ ਹੁੰਦਾ ਹੈ ਪੱਥਰੀ ਬਨਸਪਤੀ ਚੋਂ ਕੇ ਥੋੜੀ ਜਿਹਾ ਜਾਗੀ ਹੈ ਤੋਂ ਇਹਨੂੰ ਪਿਆਸ ਵੀ ਲੱਗਦੀ ਹੈ ਪਾਣੀ ਚਾਹੀਦਾ ਹੈ ਇਹ ਕੁਮਲਾਉਂਦੀ ਵੀ ਹੈ ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ ਪੱਥਰ ਸੁੱਤਾ ਪਿਆ ਨਾ ਕੁਮਲਾਉਂਦਾ ਨਾ ਖਿੜਦਾ ਉਹਨੂੰ ਪਿਆਸ ਨਹੀਂ ਲੱਗਦੀ ਬਨਸਪਤੀ ਨੂੰ ਲੱਗਦੀ ਜਾਗੇ ਉਹਦੀਆਂ ਲੋੜਾਂ ਹੁੰਦੀਆਂ ਨੇ ਸੁੱਤੇ ਉਹਦੀਆਂ ਨਹੀਂ ਬਨਸਪਤੀ ਨੂੰ ਪਾਣੀ ਚਾਹੀਦਾ ਹੈ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀਂ ਨਾਮ ਉਲਾਸਾ ਫਿਰ ਲੰਬੀ ਯਾਤਰਾ ਤੋਂ ਬਾਅਦ ਲੱਖਾਂ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਉਹਨੂੰ ਪਸ਼ੂ ਪੰਛੀ ਕਹਿੰਦੇ ਆਂ ਔਰ ਸਾਇੰਸ ਮੇਂ ਜ਼ਮਦਰਿਚ ਫਿਲਮ ਮੇਂ ਇਹ ਹੀ ਦਿਖਾਇਆ ਗਿਆ ਮੈਂ ਤਾਂ ਦੇਖ-ਦੇਖ ਕੇ ਡਾਂਗਰੇਗ ਮੈਂ ਤਿੰਨ ਦਫਾ ਗਿਆ ਦੇਖਣ ਵਾਸਤੇ ਨੋਟ ਲੈਣ ਵਾਸਤੇ ਮੈਂ ਕਿ ਹੱਦ ਲੋ ਗਈ ਜੋ ਆਪਾਂ ਕਥਾ ਕਰਦੇ ਰਹੇ ਸਾਰਾ ਦਿਖਾ ਰਹੇ ਪੱਥਰ ਕਿਵੇਂ ਸਹਜੇ ਸਹਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਵੇਂ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟੀ पत्थर ਦੇ ਅੰਦਰ ਛੁਪੀ ਹੋਈ ਹੈ ਬਨਸਪਤੀ। ਪੱਥਰ ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ। ਗੁਸਤਾਖੀ माफ। ਪੱਥਰ ਦੇ ਅੰਦਰ ਹੀ ਛੁਪੇ ਹੋਇਆ ਹੈ ਮਨੁੱਖ। ਕਈ ਜਨਮ ਸਹਿ ਲਗਿਰ ਕਰੇ। ਪ੍ਰਕਿਰਤੀ ਸਹਜੇ ਸਹਜੇ ਪ੍ਰਗਟ ਕਰੇਗੀ। ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ। ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁxtਸਰ ਬਨਸਪਤੀ ਪਸ਼ੂ ਪੰਛੀਆਂ ਦੀ ਸ਼ਕਲ ਵਿੱਚ ਪ੍ਰਗਟ ਹੋਈ। ਉਹ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਮਨੁੱਖ ਦੇ ਰੂਪ ਦੇ ਵਿੱਚ ਪ੍ਰਗਟ ਹੋਏ। ਪਸ਼ੂ ਨੂੰ ਪਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ। ਇਸ ਵਾਸਤੇ ਗਊ ਨੂੰ ਨਿਰਾ ਪਾਣੀ ਨਹੀਂ ਚਾਹੀਦਾ घास ਵੀ ਚਾਹੀਦੀ ਹੈ ਨਿਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ रह ਸਕਦਾ ਉਹਨੂੰ మాਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਹੈ ਭੁੱਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਜ਼ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਨਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚਲ ਜਾਂਦਾ ਹੈ ਸ਼ੇਰ ਹੈ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਹ ਚਿੜੀ ਹੈ ਇਹ ਕੋਇਲ ਹੈ ਆਵਾਜ਼ ਦੱਸ ਦਿੰਦੇ ਗਏ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਨੇ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪਕਸ਼ੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਭੁੱਖ ਪਿਆਸ ਤੇ ਹੈ ਆਵਾਜ਼ ਵੀ ਹੈ ਪਰ ਅਲਫਾਜ਼ ਵੀ ਨਹੀਂ ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੇ ਲਿਖਣ ਬੋਲਣ ਬਾਣ ਅਖਨਾ ਸਿਰ ਸੰਜੋਗ ਅੱਖਰਾਂ ਦੀ ਮਹਿਮਾ ਦੇ ਗੁਰਨਾਣਕ ਨੇ ਪੱਟੀ ਲਿਖੀ ਆਸਾਮੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾਮੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦਰਦੇ ਨੇ ਬਾਵਨ ਅਖਰੀ ਗੌੜੀ ਮੱਲਾ ਪੰਜਵਾ 52 ਅਕਰੇ ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਗੌੜੀ ਸ੍ਰੀ ਕਬੀਰ ਜੀ ਬਾਮਨਾ ਖਰੇ ਇੱਕ ਇੱਕ ਅੱਖਰ ਦੀ ਮਹਿਮਾ ਕਬੀਰ ਦੱਸਦੇ ਨੇ ਮਨੁੱਖ ਕੋਲ ਅੱਖਰ ਖੋ ਲਈਏ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਏਗਾ ਜਿੱਥੇ ਪਸ਼ੂ ਨੇ ਮਨੁੱਖ ਉੱਤੇ ਚਲਾ ਜਾਏ ਜੈਸੇ ਗੁੰਗੇ ਦਾ ਸਾਰਾ ਵਿਕਾਸ ਰੁਕੇ ਹੋਇਆ ਹੈ ਹਨੋ ਕੋਈ ਗੁੰਗਾ ਕਵੀ ਨਹੀਂ ਮਿਲੇਗਾ ਸੰਗੀਤਕਾਰ ਨਹੀਂ ਮਿਲੇਗਾ ਦਾਰਸ਼ਨਿਕ ਫਿਲਾਸਫਰ ਨਹੀਂ ਮਿਲੇਗਾ ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲ ਹੀ ਨਹੀਂ ਸਕਦਾ ਜਾਪੇ ਨਹੀਂ ਸਕਦਾ ਅਕਸਰ ਗੁੰਗਾ ਵਹਿਰਾ ਵੀ ਹੁੰਦਾ ਵਿਕਾਸ ਤੇ ਸ਼ਬਦਾਂ ਦੇ ਰਾਹੀ ਹੁੰਦਾ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਵਿਕਸਿਤ ਹੋਏ ਨੇ ਦਾਸ ਨਾਲ ਗਾਲਵਨ 40 ਸਾਲ ਤੋਂ ਇੱਕ ਕਵੀ ਚੱਲਦਾ ਹੁਣ ਜਰ ਢੇਲੇ ਸੰ ਨਹੀਂ ਆਏ ਯਾਨੀ ਜੈ ਸਿੰਘ ਸ਼ੋਗਲ ਨੇਤਰਹੀਣ ਹੈ ਅੰਦਰ ਕਈ ਕਿਤਾਬਾਂ ਦਾ ਲਿਖਾ ਰਹੀ ਹੈ ਬਹੁਤ ਅਛੀਆਂ ਬਾਰੀਕ ਕਵਤਾਵਾਂ ਨੇ ਉਹਦੀਆਂ ਅੰਧੇ ਮਰੁਖ ਮੇ ਚੋਟੀ ਦੇ ਸੰਗੀਤਕਾਰ ਵੀ ਦੇਖੇ ਭਾਈ ਭਗਵਾਨ ਸਿੰਘ ਕਾਫੀ ਲੰਬੇ ਸਮੇਂ ਤੱਕ ਦਾਸ ਦੇ ਨਾਲ ਚੱਲਦੇ ਰਹੇ ਨੇਤਰਹੀਣ ਸਨ ਰੇ ਅچھے ਗਾਇਕ اور ਕਲਾਸੀਕਲ ਸੰਗੀਤ ਦੇ ਮਾਹਿਰ ਅੰधे ਮਨੁੱਖ ਕਵੀ ਦੇਖੇ ਗਏ ਨੇ ਕਲਾਕਾਰ ਦੇਖੇ ਗਏ ਨੇ ਸੰਗੀਤਕਾਰ ਦੇਖੇ ਗਏ ਨੇ ਅੰधे ਮਨੁੱਖ ਰਾਜਨੇਤਿਕ ਵੀ ਦੇਖੇ ਗਏ ਧਰਤਰਾਸ਼ਤਰ ਦੁਆਪਰ ਯੋਗਦੇਜ ਜਿਨੇ ਰਾਜਪਾੜ ਚਲਾਇਆ ਅੰਦਾਸੀ ਦ੍ਰਿਵਦੰਦਾ ਤੇਰਾ ਪਰ ਉਹਦੇ ਜੀਮਦਿਆਂ ਜੇ ਉਹਦੇ ਕੋਲ ਰਾਜਪਾੜ ਕਿਸੇ ਨੇ ਨਹੀਂ ਖੋਇਆ ਬੜੀ ਮਜ਼ਬੂਤੀ ਨਾਲ ਉਸਨੇ ਰਾਜਪਾਟ ਚਲਾਇਆ ਇਸ ਵਕਤ ਇੰਗਲੈਂਡ ਦਾ ਹੋਮ ਮਿਨਿਸਟਰ ਆਂਦਾ ਹੈ ਨਿਤਰੇਹਨ ਮੈਂ ਤੇ ਦੇਖ ਕੇ दंग ਰਹਿ ਗਿਆ ਔਰ ਕਹਿੰਦੇ ਨੇ ਇੰਗਲੈਂਡ ਦੇ ਇਤਿਹਾਸ ਵਿੱਚ ਸਭ ਤੋਂ ਪਹਿਲੀ ਦਫਾ ਇੱਕ ਕਾਮਯਾਬ ਹੋਮ ਮਿਨਿਸਟਰ ਆਇਆ ਹੈ ਪਰਨੇਤਰਹਨ ਹੈਰਾਨਗੀ ਦੀ ਗੱਲ ਇਹ ਹੈਰਾਨਗੀ ਦੀ ਗੱਲ ਅੰਧੇ ਮਨੁੱਖ ਚੋਟੀ ਦੇ ਰਾਜਨੈਤਿਕ ਹੋ ਸਕਦੇ ਨੇ ਦਾਰਸ਼ਨਿਕ ਹੋ ਸਕਦੇ ਨੇ ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰਧੇ ਮਨੁੱਖ ਭਗਤ ਵੀ ਬਣਦੇ ਨੇ ਇੱਕ ਨੇਤਰ ਹੈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ ਸੂਰਦਾਸ ਸਾਰੰਗ ਮੱਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀਆਂ ਨੇ ਛਾੜ ਮਨ ਹਰ ਬੇਮਖਨ ਕੋ ਸੰਗ ਨੇਤਰ ਹੈਨ ਸੇ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ ਹੈ ਅਨੁਭਵ ਦੇ ਨੇਤਰ ਦੇ ਨਾਲ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਾਸ ਕਰ ਸਕਦੇ ਹਨ ਕਿਉਂਕਿ ਸ਼ਬਦ ਹੈ ਬੋਲ ਹੈ ਸਾਰਾ ਵਿਕਾਸ ਆਵਾਜ਼ ਤੇ ਹੋਇਆ ਹੈ ਅਲਫਾਜ਼ਾਂ ਤੇ ਹੋਇਆ ਹੈ ਅਖਰੇ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੇ ਲੇਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਤੇ ਜਿੱਥੋਂ ਮਨੁੱਖ ਆਇਆ ਉੱਥੇ ਲੈ ਜਾਂਦੇ ਨੇ ਜਿਤ ਦੁਆਰੇ ਉਬਰੇ ਤਿਤھے ਲਿਓ ਉਵਾਰ اے ਪ੍ਰਭੂ ਜਿੱਥੋਂ ਸਾਡਾ ਆਣਾ ਹੋਇਆ ਜਿਸ ਦਰਵਾਜ਼ੇ ਤੋਂ ਵਾਪਸੀ ਕਰਾ ਦੇ